ਜਦੋਂ ਮਾੜਾ ਹੋਵੇਗਾ। ਅਸੀਂ ਉਹਨਾਂ ਦੇ ਮੂੰਹ ਦੇ ਉੱਤੇ ਇਹ ਗੱਲ ਜਿਹੜੀ ਆ ਇਹ ਕਹਿ ਕੇ ਆਏ ਹਾਂ। ਔਰ ਅੱਜ ਅਸੀਂ ਇੱਥੇ ਪ੍ਰੈਸ ਕਾਨਫਰੰਸ ਕਰਨ ਦਾ ਵੀ ਇਹੀ ਹੈ ਕਿ ਇਹ ਸੰਸਾਰ ਤੱਕ ਗੱਲ ਜਾਣੀ ਚਾਹੀਦੀ ਹੈ ਕਿ ਇਹਨਾਂ ਲੋਕਾਂ ਨੇ ਜਿਹੜੇ ਗੁਨਾਹ ਇਹ ਤਾਂ ਮੰਨੇ ਨੇ, ਸਰਸੇ ਸਾਧ ਵਾਲਾ ਜਾਂ ਹੋਰ ਜਿਹੜੇ ਗੁਨਾਹ ਕੀਤੇ ਆ ਉਹ ਤੇ ਮੰਨੇ ਨੇ, ਲੇਕਿਨ ਇਹਨਾਂ ਨੇ ਬਹੁਤ ਵੱਡੇ ਗੁਨਾਹ ਕੀਤੇ ਨੇ ਜਿਹੜੇ ਬਖਸ਼ਣਯੋਗ ਨਹੀਂ। ਆਹ ਕਿਤਾਬ ਹੈ, ਇਸ ਕਿਤਾਬ ਦਾ ਨਾਂ ਹੈ ਸਿੱਖ ਇਤਿਹਾਸ। ਕਿਤਾਬਾਂ ਤਾਂ ਹੋਰ ਵੀ ਬਹੁਤ ਨੇ ਮੇਰੇ ਕੋਲੇ, ਲੇਕਿਨ ਮੈਂ ਤੁਹਾਨੂੰ ਇੱਕ ਕਿਤਾਬ ਰੱਖਾਂਗਾ, ਕੋਈ ਸਮਾਂ ਜ਼ਿਆਦਾ ਨਾ ਲੱਗੇ। ਆਹ ਕਿਤਾਬ ਹੈ, ਇਸ ਕਿਤਾਬ ਦਾ ਨਾਂ ਹੈ ਸਿੱਖ ਇਤਿਹਾਸ। ਔਰ ਇਹ ਕਿਤਾਬ ਜਿਹੜੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਤਾ ਨੰਬਰ 558 ਰਾਹੀਂ 1999 ਚ ਖਾਲਸੇ ਦੇ 300 ਸਾਲਾ ਸਾਜਨਾ ਦਿਵਸ ਨੂੰ ਸਮਰਪਿਤ ਇਹ ਕਿਤਾਬ ਪਬਲਿਸ਼ ਕੀਤੀ ਗਈ ਹੈ। ਆ ਤੁਸੀਂ ਦੇਖ ਲਓ, ਕਿਤਾਬ ਦਾ ਨਾਮ ਸਿੱਖ ਇਤਿਹਾਸ ਤੇ ਪ੍ਰਕਾਸ਼ਕ ਹੈ ਜਿਹੜੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਔਰ 1999 ਚ ਜਦੋਂ ਬੀਬੀ ਜਗੀਰ ਕੌਰ ਪ੍ਰਧਾਨ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਇਹ ਉਸ ਟਾਈਮ ਤੇ ਕਿਤਾਬ ਇਹ ਪਬਲਿਸ਼ ਹੋਈ ਹੈ। ਇਸ ਕਿਤਾਬ 'ਚ ਜੋ ਲਿਖਿਆ ਹੈ ਉਹ ਮੈਨੂੰ ਬੋਲਦਿਆਂ ਬਹੁਤ ਸ਼ਰਮ ਆਉਂਦੀ ਹੈ ਵੀ ਕੀ ਕੁਝ ਲਿਖਿਆ, ਲੇਕਿਨ ਜੇ ਤੁਹਾਨੂੰ ਦੱਸਿਆ ਨਾ ਜਾਵੇਗਾ ਤੇ ਪਤਾ ਕੀ ਲੱਗੇਗਾ ਵੀ ਇਹ ਕਿਤਾਬ 'ਚ ਲਿਖਿਆ ਕੀ ਹੈ। ਜਿਸ ਤਰ੍ਹਾਂ ਕਿ ਗੁਰੂ ਨਾਨਕ ਪਾਤਸ਼ਾਹ ਬਾਰੇ ਲਿਖਿਆ ਹੈ ਕਿ ਨਾਨਕ ਕਾ ਗੁਰੂ ਇੱਕ ਮੁਸਲਮਾਨ ਥਾ, ਨਾਨਕ ਮੁਗਲੋਂ ਕੋ ਭਾਰਤ ਮੇਂ ਲਾਇਆ, ਨਾਨਕ ਮਰ ਗਿਆ, ਅੰਗਦ ਆ ਗਿਆ, ਅਰਜਨ ਨੇ ਆਤਮ ਹੱਤਿਆ ਕਰੀ ਥੀ। अर्जन के मरने के बाद हरगोबिंद का दिमागी संतुलन खो गया था। हरगोबिंद बहुत डरपोक आदमी था, सोते समय मौत के भय से 60 बंदूकधारी पहरे पर खड़े रखता था। ਅੱਗੇ ਆ ਹਰ ਰਾਏ ਪਾਤਸ਼ਾਹ ਬਾਰੇ ਲਿਖਿਆ ਹੈ ਕਿ ਹਰ ਰਾਏ ਕੇ ਦੋ ਪੁੱਤਰ ਥੇ। ਆ ਤੁਸੀਂ ਫੋਟੋਆਂ ਜਿਹੜੀਆਂ ਨੇ, ਜੋ ਮੈਂ ਬੋਲ ਰਿਹਾ ਹਾਂ, ਇਹ ਤੁਸੀਂ ਆਪ ਇਹਨਾਂ ਪੇਜਾਂ ਦੀਆਂ ਫੋਟੋ ਲੈ ਸਕਦੇ ਹੋ। हर राय के दो पुत्र थे। जब हर राय मरा, ये किताब की शब्दावली है, उस वक्त बड़े बेटे राम राय की उम्र 15 वर्ष और छोटे हरकृष्ण की उम्र 6 वर्ष की थी, लेकिन बड़े बेटे को गद्दी नहीं दी गई क्योंकि वो नौकरानी के पेटों था। ये इस किताब 'ਚ ਲਿਖਿਆ ਹੈ। ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਬਾਰੇ ਲਿਖਿਆ ਹੈ ਕਿ तेग बहादुर हांसी के पास जंगलों में लुक छुप के रहते थे, चोरों, डकैतों और सरकार के बागियों को पनाह देते थे। जब सरकार को पता चला, पकड़ के ले गए और कत्ल कर दिया। गोविंद ने पुत्रों के वियोग में आत्महत्या करी थी। गोविंद ने पुत्रों के वियोग में आत्महत्या करी थी। ਇਹ ਇਸ ਕਿਤਾਬ 'ਚ ਹੈ। ਅਸੀਂ ਇਹ ਕਿਤਾਬ ਹੁਣ ਕਿਸ ਤਰ੍ਹਾਂ ਛਪੀ, ਇਸ ਕਿਤਾਬ ਦੇ ਬਾਰੇ ਮੈਂ 2 ਮਿੰਟ ਜ਼ਰੂਰ ਤੁਹਾਡੇ ਲਵਾਂਗਾ, ਕਿਉਂਕਿ ਇਹ ਕਿਤਾਬ 1999 ਛਪਦੀ ਆ, ਮੇਰੇ ਕੋਲ 2007 ਚ ਆਉਂਦੀ ਆ ਤੇ ਅਸੀਂ ਫਿਰ ਆਪਣੀ ਸੰਸਥਾ ਵੱਲੋਂ ਜਿਹੜਾ ਹੈ ਉਹ ਕੇਸ ਕਰਦੇ ਆ ਗੁਰਦੁਆਰਾ ਜੁਡੀਸ਼ੀਅਲ ਕੋਰਟ ਦੇ ਵਿੱਚ। ਗੁਰਦੁਆਰਾ ਜੁਡੀਸ਼ੀਅਲ ਕੋਰਟ 'ਚ ਜਦੋਂ ਅਸੀਂ ਕੇਸ ਕਰਦੇ ਆ ਤੇ ਉੱਥੇ ਜਦੋਂ ਕ੍ਰਾਸ ਚੱਲਿਆ, ਕ੍ਰਾਸ ਆਇਆ 2010 ਦੇ ਵਿੱਚ ਕ੍ਰਾਸਿੰਗ ਹੋਈ ਤੇ ਸ਼੍ਰੋਮਣੀ ਕਮੇਟੀ ਦੇ ਤਿੰਨ ਵਕੀਲ ਨੇ ਜਿਹੜੇ ਮੇਰੇ ਤੇ ਸਵਾਲ ਕਰਦੇ ਆ। ਇੱਕ ਵਕੀਲ ਕਹਿੰਦਾ ਜੀ ਅਸੀਂ ਇਹ ਕਿਤਾਬ ਤਾਂ ਵਾਪਸ ਲੈ ਲਈ ਆ। ਮੈਂ ਕਿਹਾ ਜੀ ਤੁਸੀਂ ਪਬਲਿਸ਼ ਕਿੰਨੀਆਂ ਕਰਾਈਆਂ, ਵਾਪਸ ਕਿੰਨੀਆਂ ਲਈਆਂ ਤੇ ਜਿਹੜੀਆਂ ਵਾਪਸ ਲਈਆਂ ਉਹ ਕਿੱਥੇ ਪਈਆਂ? ਉਹਦੇ ਕੋਲ ਕੋਈ ਜਵਾਬ ਨਹੀਂ, ਕਿਉਂਕਿ ਮਤਾ ਪਾਇਆ 300 ਕਿਤਾਬਾਂ ਦਾ।
300 ਕਿਤਾਬਾਂ ਮਤਾ ਪਾ ਕੇ ਛਪਾਈਆਂ ਤੇ ਇਹਨਾਂ ਕੋਲ ਜਦੋਂ ਮੈਂ ਆਰਟੀਆਈ ਲਈ ਤੇ ਕੇਵਲ 5 ਕਿਤਾਬਾਂ, 295 ਕਿਤਾਬਾਂ ਇਹ ਕਿਤਾਬ ਦੀਆਂ ਕਾਪੀਆਂ ਜਿਹੜੀਆਂ ਨੇ ਇਹ ਬਾਹਰ ਨੇ, ਅੱਜ ਤੱਕ ਵੀ ਇਹਨਾਂ ਕੋਲ ਨਹੀਂ ਆਈਆਂ। ਸੋ ਚੱਲਦਿਆਂ ਚੱਲਦਿਆਂ 3 ਘੰਟੇ ਦੇ ਕਰੀਬ ਵਕੀਲਾਂ ਨੇ ਮੇਰੇ ਤੇ ਜਿਹੜਾ ਸੀ ਉਹ ਸਵਾਲ ਕੀਤੇ, ਜਵਾਬ ਹੁੰਦੇ ਰਹੇ। ਇੱਕ ਵਕੀਲ ਲਾਸਟ ਵਿੱਚ ਕਹਿੰਦਾ, ਜਿਹੜਾ ਲਾਸਟ ਵਿੱਚ ਉਹਨਾਂ ਸਵਾਲ ਕੀਤਾ, ਮੁੜ ਕੇ ਕੋਈ ਸਵਾਲ ਨਹੀਂ ਕਰ ਸਕੇ, ਕਹਿਣ ਲੱਗਾ ਜੀ ਇਹ ਕਿਤਾਬ ਛਪਾਉਣ ਦਾ ਸ਼੍ਰੋਮਣੀ ਕਮੇਟੀ ਨੂੰ ਕੀ ਫਾਇਦਾ? ਗੱਲ ਬੜੀ ਲੰਬੀ ਚੌੜੀ ਹੈ, ਲੇਕਿਨ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਇਹਦਾ ਮਤਲਬ ਵੀ ਤੁਸੀਂ ਕਿਤਾਬ ਨਹੀਂ ਛਪਾਈ। ਉਹ ਚੁੱਪ ਕਰ ਗਏ। ਮੈਂ ਕਿਹਾ ਵੀ ਬੋਲ ਕੇ ਦੱਸੋ, ਕਿਤਾਬ ਛਪਾਈ ਕਿ ਨਹੀਂ ਛਪਾਈ? ਕੋਈ ਜਵਾਬ ਨਹੀਂ ਦੇ ਸਕੇ। ਮੈਂ ਕਿਹਾ ਸਵਾਲ ਤਾਂ ਬਣਦਾ ਸੀ ਸਾਡਾ ਵੀ ਤੁਸੀਂ ਇਹ ਕਿਤਾਬ ਕਿਉਂ ਛਪਾਈ? ਪਰ ਇੱਥੇ ਮੈਂ ਬੇਨਤੀ ਕਰਾਂਗਾ ਕਿ ਕ੍ਰਾਸ ਜਦੋਂ ਹੁੰਦਾ ਹੈ ਤੇ ਉਸ ਟਾਈਮ ਤੇ ਜ਼ਿਆਦਾ ਜਿਰ੍ਹਾ ਨਹੀਂ ਜਿਹੜਾ ਮਤਲਬ ਉਹ ਤੇ ਕੀਤੀ ਜਾ ਸਕਦੀ। ਮੈਂ ਅਦਾਲਤ ਨੂੰ ਕਿਹਾ, ਮੈਂ ਜੱਜ ਨੂੰ ਕਿਹਾ, ਮੈਂ ਕਿਹਾ ਜੀ ਮੈਂ ਅਦਾਲਤ ਨੂੰ ਬੇਨਤੀ ਕਰਦਾ ਹਾਂ ਕਿ ਅਸੀਂ ਅਦਾਲਤ ਵਿੱਚ ਆਉਣੇ ਆ ਵੀ ਜਾਂ ਤਾਂ ਆਪਣੀ ਜ਼ਮੀਨ ਜਾਇਦਾਦ ਬਚਾਉਣ ਲਈ ਜਾਂ ਦੂਸਰੇ ਦੀ ਖੋਹਣ ਵਾਸਤੇ। ਫੌਜਦਾਰੀ ਕੇਸ ਹੁੰਦੇ ਨੇ ਜਾਂ ਆਪ ਬਰੀ ਹੋਣ ਲਈ ਜਾਂ ਦੂਸਰੇ ਨੂੰ ਸਜ਼ਾ ਕਰਾਉਣ ਲਈ, ਪਰ ਇਹ ਮੇਰਾ ਪਰਸਨਲ ਕੇਸ ਨਹੀਂ, ਇਹ ਕੌਮੀ ਕੇਸ ਹੈ ਤੇ ਮੈਂ ਇਹਨੇ ਸਵਾਲ ਜਿਹੜਾ ਮੇਰੇ ਮਿੱਤਰ ਨੇ ਕੀਤਾ ਹੈ ਟੂ the point ਜਵਾਬ ਨਹੀਂ ਦੇ ਸਕਦਾ ਤੇ ਮੈਨੂੰ ਸਮਾਂ ਚਾਹੀਦਾ। ਉਹ ਕਹਿੰਦਾ ਖੁੱਲ੍ਹਾ ਸਮਾਂ। ਮੈਂ ਉਸ ਵਕੀਲ ਨੂੰ ਪੁੱਛਿਆ ਤੇ ਵਕੀਲ ਸਾਹਿਬ ਇਹ ਦੱਸੋ ਤੁਸੀਂ ਕਿਤਾਬ ਪਬਲਿਸ਼ ਕਰਾਈ? ਚੁੱਪ ਕਰ ਗਿਆ। ਮੈਂ ਕਿਹਾ ਬੋਲ ਕੇ ਦੱਸੋ। ਫਿਰ ਉਹ ਕਹਿਣ ਲੱਗਾ, ਮੰਨਿਆ ਵੀ ਹਾਂ ਕਰਾਈ ਆ। ਮੈਂ ਕਿਹਾ ਅਗਲਾ ਸਵਾਲ ਤਾਂ ਬਣਦਾ ਤਾਂ ਸਾਡਾ ਸੀ ਵੀ ਤੁਸੀਂ ਇਹ ਪਬਲਿਸ਼ ਕਿਉਂ ਕਰਾਈ? ਮੈਂ ਕਿਹਾ ਜੇ ਤੁਹਾਨੂੰ ਨਹੀਂ ਪਤਾ ਤਾਂ ਫਿਰ ਮੈਂ ਦੱਸਣਾ ਚਾਹੁੰਦਾ ਹੈ ਕਿ ਆਰਐਸਐਸ ਦੀ ਇੱਕ ਮੀਟਿੰਗ ਹੋਈ ਹੈ। ਇਹ ਮੈਂ ਸਾਰਾ ਕੁਝ ਪ੍ਰੈਸ ਦੇ ਸਾਹਮਣੇ ਤੁਹਾਡੇ ਰਾਹੀਂ ਕਹਿ ਰਿਹਾ ਕਿ ਆਰਐਸਐਸ ਦੀ ਮੀਟਿੰਗ ਹੋਈ ਨਾਗਪੁਰ ਦੇ ਵਿੱਚ। ਉਸ ਮੀਟਿੰਗ ਤੇ ਉਹਨਾਂ ਨੇ ਵਿਚਾਰ ਕੀਤੀ ਕਿ ਇਹ ਜਿਹੜੇ ਸਿੱਖ ਨੇ ਆਪਣੇ ਆਪ ਨੂੰ ਵੱਖਰੀ ਕੌਮ ਕਹਾਉਣ ਤੋਂ ਪਿੱਛੇ ਨਹੀਂ ਹਟਦੇ ਤੇ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਇਹ ਹਟਾਇਆ ਜਾਵੇ। ਉਹਨਾਂ ਨੇ ਕਿਹਾ, ਵਿਚਾਰ ਕੀਤੀ ਕਿ ਇਹ ਲੋਕ ਜਿੰਨਾ ਚਿਰ ਆਪਣੇ ਧਰਮ ਗ੍ਰੰਥ ਭਾਵ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਨੇ, ਓਨਾ ਚਿਰ ਇਹ ਜਿਹੜੇ ਲੋਕ ਨੇ ਆਪਣੇ ਧਰਮ ਵੱਖਰੀ ਕੌਮ ਕਹਾਉਣ ਤੋਂ ਪਿੱਛੇ ਨਹੀਂ ਹਟਣਗੇ। ਫਿਰ ਉਹਨੇ ਕਿਹਾ ਵੀ ਇਹ ਜਿਨ੍ਹਾਂ ਨੇ ਇਸ ਗ੍ਰੰਥ ਦੀ ਰਚਨਾ ਕੀਤੀ ਆ ਉਸ ਗ੍ਰੰਥ ਨਾਲੋਂ ਪਹਿਲਾਂ ਤੋੜੋ। ਫਿਰ ਉਹਨਾਂ ਨੇ ਇਸ ਕਿਤਾਬ ਦਾ ਜਿਹੜਾ ਇਹ ਖਰੜਾ ਜਿਹੜਾ ਇਹ ਤਿਆਰ ਕੀਤਾ। ਫਿਰ ਉਹਨਾਂ ਦੀ ਮੀਟਿੰਗ ਹੁੰਦੀ ਹੈ। ਇਹ ਗੱਲ 1990-91 ਦੀ ਗੱਲ ਹੈ। ਉਹਨਾਂ ਦੀ ਜਦੋਂ ਮੀਟਿੰਗ ਹੁੰਦੀ ਆ ਤੇ ਉਸ ਮੀਟਿੰਗ ਦੇ ਵਿੱਚ ਉਹਨਾਂ ਕਿਹਾ ਵੀ ਖਰੜਾ ਤਾਂ ਠੀਕ ਹੈ ਜੋ ਮੈਂ ਤੁਹਾਨੂੰ ਦੱਸ ਹੀ ਦਿੱਤਾ ਮੋਟੇ-ਮੋਟੇ ਜਿਹੇ ਨਾਲ, ਤੇ ਬਈ ਇਹਨੂੰ ਜੇ ਕਿਤਾਬ ਦਾ ਰੂਪ ਅਸੀਂ ਦਿੱਤਾ ਤੇ ਇਹਨਾਂ ਲੋਕਾਂ ਸਾਨੂੰ ਨਹੀਂ ਛੱਡਣਾ। ਇਹ ਕਿਤਾਬ ਕਿਸੇ ਵੀ ਤਰੀਕੇ ਨਾਲ ਸਿੱਖਾਂ ਦੀ ਕਿਸੇ ਨਾਮਵਰ ਸੰਪਰਦਾ ਤੋਂ ਛਪਾਓ। ਫਿਰ ਉੱਥੇ ਫੈਸਲਾ ਕੀਤਾ ਕਿ ਇਹ ਕਿਤਾਬ ਜਿਹੜੀ ਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਖਰੜਾ ਭੇਜਿਆ ਜਾਵੇ ਐਲ.ਕੇ. ਅਡਵਾਨੀ ਜਾਂ ਅਟਲ ਬਿਹਾਰੀ ਵਾਜਪਾਈ ਜੀ ਦੇ ਰਾਹੀਂ, ਤੇ ਉਹਨੂੰ ਕਿਹਾ ਜਾਵੇ ਵੀ ਇਹ ਕਿਤਾਬ ਜਿਹੜੀ ਆ ਤੂੰ ਸ਼੍ਰੋਮਣੀ ਕਮੇਟੀ ਤੋਂ ਪਬਲਿਸ਼ ਕਰਾ ਕੇ ਦੇ। ਇਹ ਖਰੜਾ ਜੀ ਆ ਗਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੋਲੇ। ਸਰਦਾਰ ਕਹਿਣ ਦਾ ਸ਼ਰਮ ਆਉਂਦੀ ਹੈ ਪਰ ਕਹਿਣਾ ਪਵੇਗਾ।
ਕਿਉਂਕਿ ਮਜਬੂਰੀ ਹੈ, ਪ੍ਰੈਸ ਦੇ ਸਾਹਮਣੇ ਬੜੇ ਹਿਸਾਬ ਨਾਲ ਬੋਲਣਾ ਪੈਂਦਾ। ਉਹਦੇ ਕੋਲੇ ਖਰੜਾ ਆ ਗਿਆ, ਉਹਨੇ ਆਪਣੇ ਚਹੇਤੇ ਨੂੰ ਜਿਹੜਾ ਸੀ ਦੇ ਦਿੱਤਾ ਸ਼੍ਰੋਮਣੀ ਕਮੇਟੀ। ਸ਼੍ਰੋਮਣੀ ਕਮੇਟੀ ਦੇ ਵਿੱਚ ਮਤਾ ਨੰਬਰ 558 ਰਾਹੀਂ ਇਹ ਕਿਤਾਬ 1999 ਚ ਖਾਲਸੇ ਦੇ 300 ਸਾਲਾ ਸਾਜਨਾ ਦਿਵਸ ਨੂੰ ਸਮਰਪਿਤ ਇਹ 300 ਕਾਪੀਆਂ ਜਿਹੜੀਆਂ ਨੇ ਇਹ ਪਬਲਿਸ਼ ਹੋਈਆਂ ਨੇ। ਔਰ ਇਹ ਕਿਤਾਬ ਮੇਰੇ ਕੋਲ 2007 ਚ ਆਉਂਦੀ ਆ। ਮੈਂ ਇਹ ਸ਼੍ਰੋਮਣੀ ਕਮੇਟੀ ਦੇ ਖਿਲਾਫ ਕੇਸ ਕਰਦਾ। 2007 ਤੋਂ ਲੈ ਕੇ 13 ਤੱਕ, 14 ਤੱਕ ਇਹ ਕੇਸ ਚੱਲਿਆ। ਉਸ ਤੋਂ ਬਾਅਦ ਜਿਹੜਾ ਗੁਰਦੁਆਰਾ ਜੁਡੀਸ਼ੀਅਲ ਕੋਰਟ ਸੀ, ਉਹ ਵੀ ਤੁਹਾਨੂੰ ਪਤਾ ਵੀ ਸ਼੍ਰੋਮਣੀ ਕਮੇਟੀ ਦੀ ਹੀ ਇੱਕ ਕਿਸਮ ਦੀ ਅਪਾਇੰਟਮੈਂਟ ਹੁੰਦੀ ਆ, ਉਹਨਾਂ ਨੇ ਕੇਸ ਮੇਰਾ ਜਿਹੜਾ ਇਹ ਖਾਰਜ ਕਰ ਦਿੱਤਾ, ਜਿਸ ਕੇਸ ਨੂੰ ਮੈਂ ਲੈ ਕੇ ਅੱਜ ਤੱਕ ਤੁਰਿਆ ਆ ਰਿਹਾ। ਪਰ ਅੱਜ ਤੱਕ ਅਸੀਂ ਹੁਣ ਤੱਕ ਸਾਰੇ ਪ੍ਰਧਾਨਾਂ ਨੂੰ ਮਿਲੇ ਆ, ਜਥੇਦਾਰਾਂ ਨੂੰ ਮਿਲੇ ਆ, ਵੀ ਸਾਨੂੰ ਇਹ ਤਾਂ ਦੱਸ ਦਿਓ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਉਹ ਕਿਹੜੀ ਕਾਲੇ ਮੂੰਹ ਵਾਲੀ ਭੇਡ ਆ ਜਿਹਨੇ ਮਤਾ ਪਵਾ ਕੇ ਇਹ ਕਿਤਾਬ ਪਬਲਿਸ਼ ਕਰਾਈ ਆ। ਸਾਨੂੰ ਪ੍ਰਧਾਨਾਂ ਨੇ ਵਿਸ਼ਵਾਸ ਦਵਾਇਆ ਆ। ਹੁਣ ਹਰਜਿੰਦਰ ਸਿੰਘ ਧਾਮੀ ਨੇ, ਪ੍ਰਧਾਨ ਨੇ ਇਸ ਟਾਈਮ ਤੇ ਸ਼੍ਰੋਮਣੀ ਕਮੇਟੀ ਤੇ, ਇਹਨਾਂ ਨੂੰ ਅਸੀਂ ਬਹੁਤ ਵਾਰ ਮਿਲ ਚੁੱਕੇ ਹਾਂ। ਇਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਅਸੀਂ ਤੁਹਾਨੂੰ ਉਹ ਬੰਦਾ ਜਿਹੜਾ ਸਾਹਮਣੇ ਲਿਆਵਾਂਗੇ, ਕਿਸ ਬੰਦੇ ਨੇ ਇਹ ਕਿਤਾਬ ਸਾਜ਼ਿਸ਼ ਰਚੀ ਆ। ਲੇਕਿਨ ਉਹ ਬੰਦਾ ਕਿਵੇਂ ਸਾਹਮਣੇ ਲਿਆਉਣ? ਬੰਦਾ ਤੇ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਗੁਰਦੁਆਰਾ ਜੁਡੀਸ਼ੀਅਲ ਕੋਰਟ ਦੇ ਵਿੱਚ ਜਿਹੜੀ ਬਹਿਸ ਦੇ ਦੌਰਾਨ ਗੱਲਬਾਤ ਹੋਈ, ਉਹ ਸਾਰੀ ਲਿਆਤੀ ਆ। ਹੁਣ ਉਹਨੂੰ ਇਹ ਸ਼੍ਰੋਮਣੀ ਕਮੇਟੀ ਵਾਲੇ ਕਿਵੇਂ ਜਿਹੜਾ ਪਰਦਾ ਫਾਸ਼ ਕਰ ਸਕਦੇ ਆ? ਸੋ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਇਸੇ ਤਰ੍ਹਾਂ ਇਹਨਾਂ ਨੇ ਇਹ ਕਿਤਾਬ ਪਬਲਿਸ਼ ਕਰਾਈ ਸ਼੍ਰੋਮਣੀ ਕਮੇਟੀ ਨੇ। ਦੂਸਰਾ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ 1997 ਤੋਂ ਲੈ ਕੇ ਜਿਹੜੀਆਂ ਇਹਨਾਂ ਨੇ ਕਿਤਾਬਾਂ ਜਿਹੜੀਆਂ ਸੀ ਆ ਪਬਲਿਸ਼ ਜਿਹੜੀਆਂ ਕਰਾਈਆਂ, ਉਹ ਕਿਤਾਬਾਂ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਅਸੀਂ 4 ਮਹੀਨੇ ਸਾਡਾ ਧਰਨਾ ਜਿਹੜਾ ਪੰਜਾਬ ਸਕੂਲ ਸਿੱਖਿਆ ਵਿਭਾਗ ਅੱਗੇ ਜਿਹੜਾ ਉਹ ਲੱਗਾ ਰਿਹਾ, ਔਰ ਉਹਦੇ ਵਿੱਚ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਕਿਤਾਬ ਜਿਹੜੀ ਆ ਉਹ ਸੁਧਾਰ ਕੇ, ਜਿਹੜਾ ਇਤਿਹਾਸ ਦੀਆਂ ਕਿਤਾਬਾਂ ਨੇ ਇਹ ਚ ਸੁਧਾਈ ਕਰਾ ਕੇ ਲਿਆਵਾਂਗੇ। ਪਰ ਅਜੇ ਤੱਕ ਉਹਨਾਂ ਕਿਤਾਬਾਂ ਦੇ ਵਿੱਚ ਜਿਹੜੀ ਆ ਮਾੜਾ ਮੋਟਾ ਚੈਪਟਰ ਬਦਲ ਕੇ ਤੇ ਇਹਨਾਂ ਨੇ ਜਿਹੜਾ ਉਹ ਕਿਤਾਬਾਂ ਉਹੀ ਪੜ੍ਹਾਈਆਂ ਜਾ ਰਹੀਆਂ ਨੇ। ਸੋ ਇਹਨਾਂ ਦੇ ਰਾਜ ਵਿੱਚ ਸ਼ੁਰੂ ਹੋਈਆਂ, ਭਾਵ ਸ਼੍ਰੋਮਣੀ ਅਕਾਲੀ ਦੇ ਰਾਜ ਵਿੱਚ, ਸ਼੍ਰੋਮਣੀ ਅਕਾਲੀ ਦਲ ਦੇ ਰਾਜ ਵਿੱਚ ਸ਼ੁਰੂ ਹੋਈਆਂ। 1997 ਤੋਂ ਲੈ ਕੇ 2002 ਤੱਕ ਵੀ ਇਹਨਾਂ ਦੀ ਸਰਕਾਰ ਰਹੀ। ਫਿਰ 2 ਤੋਂ 7 ਤੱਕ ਕੈਪਟਨ ਅਮਰਿੰਦਰ ਸਿੰਘ ਦੀ, ਉਦੋਂ ਵੀ ਇਹ ਕਿਤਾਬਾਂ ਛਪਦੀਆਂ ਰਹੀਆਂ। 7 ਤੋਂ 17 ਤੱਕ ਇਹਨਾਂ ਦੀ ਸਰਕਾਰ ਰਹੀ, ਉਦੋਂ ਵੀ ਇਹ ਕਿਤਾਬਾਂ ਪਬਲਿਸ਼ ਹੁੰਦੀਆਂ ਰਹੀਆਂ। ਔਰ 17 ਦੇ ਵਿੱਚ ਜਦੋਂ ਅਸੀਂ ਇਹ ਰੌਲਾ ਪਾਇਆ ਤੇ ਫਿਰ ਇਹਨਾਂ ਨੇ ਮਤਾ ਵੀ ਪਾਤਾ ਪੰਜਾਬ ਸਕੂਲ ਸਿੱਖਿਆ ਵਿਭਾਗ ਨੇ ਵੀ ਅੱਗੇ ਕਿਤਾਬ ਨਹੀਂ ਇਹ ਲਿਖੇਗੀ, ਲੇਕਿਨ ਉਹ ਕਿਤਾਬਾਂ ਜਿਹੜੀਆਂ ਨੇ ਥੋੜ੍ਹੇ ਚੈਪਟਰ ਵਿੱਚੋਂ ਕੱਢ ਕੇ, ਜਿਹੜੇ ਇਤਰਾਜ਼ਯੋਗ ਸੀ ਉਹ ਕੱਢ ਕੇ, ਥੋੜ੍ਹੇ ਜਿਹੇ ਚੈਪਟਰ ਕੱਢ ਕੇ ਉਹ ਕਿਤਾਬਾਂ ਅੱਜ ਵੀ ਜਿਹੜੀਆਂ ਛਪ ਰਹੀਆਂ ਨੇ। ਸੋ ਅਸੀਂ ਜਥੇਦਾਰਾਂ ਨੂੰ ਇਹ ਚਿੱਠੀ ਦੇ ਕੇ ਆਏ ਹਾਂ ਕਿ ਜਿਨ੍ਹਾਂ ਲੋਕਾਂ ਨੇ ਐਡੀਆਂ ਐਡੀਆਂ ਵੱਡੀਆਂ ਕਿਤਾਬਾਂ ਆ ਜਿਹੜੀਆਂ ਪਬਲਿਸ਼ ਕਰਾਤੀਆਂ ਨੇ, ਇਹਨਾਂ ਨੂੰ ਜਿਹੜੀ ਆ ਮਾਫੀ ਨਹੀਂ ਦਿੱਤੀ ਜਾਣੀ ਚਾਹੀਦੀ। ਇਹਨਾਂ ਨੇ ਬੜੇ ਬੱਜਰ ਗੁਨਾਹ ਕੀਤੇ ਨੇ। ਤੇ ਜਿਸ ਤਰ੍ਹਾਂ ਜੇ ਉਸ ਟਾਈਮ ਤੇ ਚੰਦੂ ਜਾਂ ਮਸੰਦ ਜਾਂ ਮੱਸੇ ਰੰਗੜ ਜਾਂ ਮਹੰਤ ਨਰੈਣੂਆ, ਉਹਨਾਂ ਨੇ ਬਹੁਤ ਮਾੜੇ ਕਰਮ ਕੀਤੇ, ਲੇਕਿਨ ਕਿਸੇ ਗੁਰੂ ਸਾਹਿਬ ਦੇ ਖਿਲਾਫ ਉਹਨਾਂ ਨੇ ਕੋਈ ਅਪਸ਼ਬਦਾਵਲੀ ਲਿਖ ਕੇ ਕੋਈ ਕਿਤਾਬ ਨਹੀਂ ਸੀ ਲਿਖੀ। ਪਰ ਇਹਨਾਂ ਨੇ ਬੜੇ ਬੱਜਰ ਗੁਨਾਹ ਕੀਤੇ ਨੇ ਤੇ ਇਹਨਾਂ ਨੂੰ ਕਿਸੇ ਵੀ ਕੀਮਤ ਦੇ ਉੱਤੇ ਮੁਆਫ ਨਾ ਕੀਤਾ ਜਾਏ। ਇਹਨਾਂ ਨੂੰ ਪੰਥ ਚੋਂ ਖਾਰਜ ਕਰਨਾ ਚਾਹੀਦਾ, ਚਾਹੇ ਉਹ ਆਪਣੇ ਆਪ ਨੂੰ ਬਾਗੀ ਕਹਾਉਂਦੇ ਨੇ ਤੇ ਚਾਹੇ ਅਕਾਲੀ ਕਹਾਉਂਦੇ ਨੇ। ਸੋ ਇਹ ਅਸੀਂ ਪੱਤਰ ਦੇ ਕੇ ਤੇ ਜਿਹੜੀ ਮੰਗ ਕੀਤੀ।
ਸਿਰਸਾ ਸਾਹਿਬ, ਇਹ ਮਸਲਾ ਛੋਟਾ ਨਹੀਂ ਹੈ। ਇਸ ਤਰ੍ਹਾਂ ਦੀ ਕਿਤਾਬ ਕਿਧਰੇ ਹੋਰ ਛਪ ਜੇ ਤਾਂ ਸ਼ਾਇਦ ਉਹਨੂੰ ਬਾਹਲਾ ਉਹ ਝਟਕੇ ਵਾਲੀ ਗੱਲ ਨਹੀਂ ਹੋਏਗੀ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੈਨਰ ਹੇਠ ਅਗਰ ਇਹ ਕਿਤਾਬ ਛਪੀ ਤਾਂ ਇਸ ਕਿਤਾਬ ਨੂੰ ਲੈ ਕੇ ਕੋਰਟ ਦੇ ਵਿੱਚ ਤੁਸੀਂ ਗਏ ਤਾਂ ਇਹਦਾ ਜਵਾਬ ਨਹੀਂ ਮੰਗਿਆ ਕਿ ਕੀ ਇਦਾਂ ਹੀ ਛਪ ਜਾਂਦੀ ਹੈ, ਉਹਦਾ ਕੋਈ ਪ੍ਰੀਵਿਊ ਨਹੀਂ ਹੁੰਦਾ? ਉਹਨੂੰ ਜਦੋਂ ਰਿਲੀਜ਼ ਕੀਤਾ ਗਿਆ ਉਦੋਂ ਪ੍ਰਧਾਨ ਬੀਬੀ ਨੇ ਇਹ ਕਿਤਾਬ ਨਹੀਂ ਪੜ੍ਹੀ ਤੇ ਜਾਂ ਫਿਰ ਕਿਸੇ ਦੇ ਸਿਰ ਤੇ ਤਾਂ ਭਾਂਡਾ ਭੰਨਿਆ ਹੋਏਗਾ ਨਾ ਕਿ ਇਹਦੇ ਤੇ ਨਾਮ ਕਿਹਦਾ?
ਦੇਖੋ, ਸਭ ਤੋਂ ਦੁੱਖ ਦੀ ਗੱਲ ਹੈ ਵੀ ਇਹਨਾਂ ਨੇ ਅੱਜ ਤੱਕ ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਏ ਤਾਂ ਇਹਨਾਂ ਨੇ ਕੁਝ ਬੰਦਿਆਂ ਦੇ ਲਾਤਾ ਵੀ ਆਹ ਫਲਾਣਾ ਬੰਦਾ ਦੋਸ਼ੀ ਆ, ਫਲਾਣਾ ਦੋਸ਼ੀ ਆ। ਲੇਕਿਨ ਆਹ ਜਿਹੜੀ ਤੁਸੀਂ ਵੇਖੋ ਵੀ ਆਹ ਜਿਹੜੀ ਕਿਤਾਬ ਹੈ, ਜਿਹੜੀ ਤੁਸੀਂ ਕਿਹਾ ਕਿ ਕਿਤਾਬ, ਆਹ ਕਿਤਾਬ ਜਿਹੜੀ ਗੁਰਬਿਲਾਸ ਪਾਤਸ਼ਾਹੀ ਛੇਵੀਂ ਹੈ, ਇਹਦੇ ਵਿੱਚ ਵੀ ਇਤਿਹਾਸ ਨੂੰ ਬਹੁਤ ਜ਼ਿਆਦਾ ਤੋੜ ਮਰੋੜ ਕੇ ਲਿਖਿਆ ਗਿਆ। ਇਹ ਕਿਤਾਬ ਜਦੋਂ 1998 ਚ ਪਬਲਿਸ਼ ਹੁੰਦੀ ਹੈ, ਪਬਲਿਸ਼ ਕਰਤੀਆਂ 2500 ਕਾਪੀਆਂ ਪਹਿਲੀ ਕਿਤਾਬ ਦੀਆਂ। ਲੇਕਿਨ ਉਸ ਤੋਂ ਬਾਅਦ ਜਦੋਂ ਕਿਤਾਬ ਮਾਰਕੀਟ 'ਚ ਆਈ, ਇਹ ਬਾਹਰ ਆਈ ਛਪ ਕੇ, ਤੇ ਇਹਨਾਂ ਨੂੰ ਲੋਕਾਂ ਨੇ ਇਤਰਾਜ਼ ਕੀਤਾ ਵੀ ਤੁਸੀਂ ਇਹ ਕੀ ਕੀਤਾ। ਫਿਰ ਇਹਨਾਂ ਨੇ ਕਿਤਾਬ ਵਾਪਸ ਲਈ ਹੈ ਤੇ ਮਤਾ ਪਾਇਆ ਸ਼੍ਰੋਮਣੀ ਕਮੇਟੀ ਨੇ ਕਿ ਆਇੰਦਾ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਵੀ ਕਿਤਾਬ ਪਬਲਿਸ਼ ਕਰੇਗੀ ਤੇ ਇਹਦੇ ਜਿਹੜਾ ਖਰੜਾ ਹੋਏਗਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਵਿਦਵਾਨ ਨੇ, ਬੜੇ ਬੜੇ ਸਕਾਲਰ ਨੇ, ਜਿਹੜੇ ਲੱਖ ਲੱਖ 1.5 ਲੱਖ ਰੁਪਈਆ ਤਨਖਾਹ ਲੈਂਦੇ ਨੇ, ਉਹ ਪੜ੍ਹਨਗੇ ਤੇ ਫਿਰ ਕਿਤਾਬ ਪਬਲਿਸ਼ ਹੋਏਗੀ। ਲੇਕਿਨ ਆਹ 1998 ਦੀ ਆ ਤੇ ਆਹ 1999 ਦੀ ਆ, ਜਿਹਤੇ ਅੱਜ ਤੱਕ ਇਹਨਾਂ ਨੇ ਉਹ ਜਿਹੜਾ ਦੋਸ਼ੀ ਆ ਉਹਨੂੰ ਸਾਹਮਣੇ ਨਹੀਂ ਲਿਆਂਦਾ। ਸਾਡੇ ਨਾਲ ਵਾਅਦੇ ਕਰ ਚੁੱਕੇ ਆ। ਮੈਂ ਟੀਵੀ ਤੇ ਬੋਲ, ਚੈਨਲਾਂ ਤੇ ਬੋਲ ਰਿਹਾ ਔਰ ਇਹ ਪਹਿਲੀ ਵਾਰ ਨਹੀਂ ਬੋਲਿਆ। ਐਦੋਂ ਪਿੱਛੇ ਹੁਣ ਤੱਕ ਕਿਵੇਂ ਕਿੰਨਾ ਚੁੱਕ ਬੋਲ ਚੁੱਕਾ ਮੈਂ। ਤੁਸੀਂ ਦੇਖ ਸਕਦੇ ਹੋ ਕਿ 16 ਮਾਰਚ ਇੱਕ ਚੈਨਲ, ਇਸ ਕਿਤਾਬ ਨੇ ਚੈਨਲ ਬੰਦ ਕਰਾਤਾ, day and night TV channel, ਤੇ 16 ਮਾਰਚ।